ਸੀਗਾ। ਸੋ ਸਾਡੇ ਸੈਲਰ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਮਨੀਸ਼ ਆਇਆ, ਸੇਵਕ ਆਇਆ ਤੇ ਸਨਮਾਨ ਚਿੰਨ੍ਹ ਜਿਹੜਾ ਕਲੱਬ ਕੰਨਿਓ ਦਿੱਤਾ ਜਾਣਾ।
ਸੋ ਬਹੁਤ ਬਹੁਤ ਧੰਨਵਾਦ ਹੈ। ਜਲਦੀ ਦੇ ਨਾਲ ਮੈਚ ਸ਼ੁਰੂ ਕਰ ਦਿਓ ਮਾਨਯੋਗ ਸ਼ਖਸੀਅਤਾਂ ਦਾ। ਸੋ ਮੈਚ ਜੋਗੀ ਪੀਰ ਰੱਲੇ ਦੀਆਂ ਟੀਮਾਂ ਦਾ ਜਮਾਲਪੁਰ ਸੇਖੇ ਦੇ ਨਾਲ, ਜੋਗੀ ਪੀਰ ਰੱਲਾ ਵਰਸਸ ਜਮਾਲਪੁਰ ਸ਼ੇਖਾਂ। ਲਓ ਟੌਪ ਦੇ ਖਿਡਾਰੀ ਪੁੱਜ ਗਏ ਨੇ ਆ ਮੈਚ ਦੇ ਵਿੱਚ ਮੇਰੇ ਵੀਰੋ। ਗੁਰਚਰਨ ਸਾਊਂਡ ਜੀ, ਈਕੋ ਨਾਰਮਲ ਕਰ ਦਿਓ, ਬੜੀ ਮਿਹਰਬਾਨੀ ਹੋਵੇਗੀ। ਬਾਕੀ ਕੰਮ ਸੈੱਟ ਹੈ, ਗੁਰਚਰਨ ਮਾਲਵੇ ਵਾਲੇ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਮੇਰੇ ਵੀਰੋ। ਲਓ ਟੌਪ ਦਾ ਮੈਚ, ਜੋਗੀ ਪੀਰ ਰੱਲੇ ਦੀ ਟੀਮ ਇਧਰ ਪਿੰਡ ਵਾਲੇ ਪਾਸੇ ਔਰ ਇਧਰ ਜਮਾਲਪੁਰ ਸੇਖੇ ਦੀ ਟੀਮ ਮੰਡੀ ਵਾਲੇ ਪਾਸੇ।
ਮੰਡੀ ਵਾਲੇ ਪਾਸੇ ਸਾਬਕਾ ਡੀਆਈਜੀ ਸਰਦਾਰ ਹਰਿੰਦਰ ਸਿੰਘ ਜੀ ਚਹਿਲ ਸਾਹਿਬ, ਜਿਨ੍ਹਾਂ ਵੱਲੋਂ ਇੱਕੀ ਹਜ਼ਾਰ ਦਾ ਯੋਗਦਾਨ ਹੈ ਇਹਦੇ ਮੇਲੇ ਦੇ ਲਈ। ਬਾਈ ਸਤਪਾਲ ਦੀ ਡਿਊਟੀ ਲੱਗੀ ਸੀ ਤੇ ਵੀਰ ਪੁੱਜਾ ਹੈ। ਬੇਸ਼ੱਕ ਰਹਿੰਦੇ ਪਟਿਆਲੇ ਆ, ਪਰ ਜੱਦੀ ਪਿੰਡ ਨਥੇਹਾ ਤੇ ਪਿੰਡ ਦਿਲ ਹਮੇਸ਼ਾ ਪਿੰਡ ਲਈ ਧੜਕਦਾ ਰਹਿੰਦਾ ਹੈ। ਆਹ ਮੁੰਡੇ ਦਾ ਬਰੇਟਿਆਂ ਤੋਂ ਕਹਿੰਦੇ ਮੰਡੇਰ ਪਿੰਡ ਪੈਂਦਾ, ਮੰਡੇਰਾਂ ਤੋਂ ਅਗਲਾ ਪਿੰਡ ਕੁੱਲਰੀਆਂ ਤੇ ਕੁੱਲਰੀਆਂ ਤੋਂ ਅੱਗੇ ਹਰਿਆਣਾ ਚੱਲ ਪੈਂਦਾ ਹੈ। ਕੁੱਲਰੀਆਂ ਵਾਲਾ ਬਬਲੀ ਪੁੱਜਾ ਹੋਇਆ ਹੈ। ਲਓ ਪਹਿਲੀ ਰੇਡ ਨੌਜਵਾਨ ਨੇ ਜਮਾਲਪੁਰ ਸੇਖੇ ਦੀ ਟੀਮ ਵੱਲੋਂ ਪਾਈ ਹੈ ਤੇ ਪੁਆਇੰਟ ਜਿਹੜਾ ਜਮਾਲਪੁਰ ਸੇਖੇ ਦੀ ਟੀਮ ਦੇ ਹਿੱਸੇ ਹੈ। ਅਗਲਾ ਮੈਚ ਖੇਡਿਆ ਜਾਣਾ ਜੀ ਕੁੱਤੀਵਾਲ ਖੁਰਦ ਤੇ ਬੁਰਜ ਸੇਮਾ ਗਰਾਊਂਡ ਦੇ ਵਿੱਚ ਆ ਜਾਣਾ। ਕੁੱਤੀਵਾਲ ਖੁਰਦ ਤੇ ਬੁਰਜ ਸੇਮਾ ਅਗਲੇ ਮੈਚ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣਾ। ਲੈ ਵੀ ਗੁਲਜ਼ਾਰ, ਰੱਲੇ ਵਾਲਾ ਬਿੰਦਰੀ ਰੇਡ ਪਾਉਣ ਆ ਗਿਆ।
ਲਓ ਰੱਲੇ ਵਾਲਾ ਬਿੰਦਰੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਪਾਸੇ ਕਹਿੰਦੇ ਰੱਤੇ ਥੇ ਵਾਲਾ ਬਿਜਲੀ ਲੱਗਿਆ ਹੋਇਆ ਮੇਰੇ ਵੀਰੋ, ਆਹ ਰੱਤੇ ਵਾਲਾ ਬਿਜਲੀ। ਇਟਲੀ ਵਾਲਾ ਬਿੱਲਾ ਕਹਿੰਦਾ ਵੀ ਆਪਾਂ ਆਲਟੋ ਗੱਡੀ ਦੇਣੀ ਹੈ ਮੇਰੇ ਵੀਰੋ ਰੱਤੇ ਥੇ ਵਾਲੇ ਬਿਜਲੀ ਨੂੰ। ਢੇਰ ਦੇ ਕਬੱਡੀ ਕੱਪ ਤੇ ਇਟਲੀ ਵਾਲੇ ਬਿੱਲੇ ਬੰਨਿਓ ਵੱਡੇ ਮਾਨ ਸਨਮਾਨ ਮੇਰੇ ਵੀਰੋ ਦਿੱਤੇ ਜਾਣਗੇ। ਲਾ ਅਗਲੀ ਕਬੱਡੀ ਪਾਉਣ ਦੇ ਲਈ ਜਮਾਲਪੁਰ ਸੇਖਾ ਪਿੰਡ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਜਮਾਲਪੁਰ ਸੇਖੇ ਵਾਲਾ ਨੌਜਵਾਨ ਗੱਭਰੂ ਕਬੱਡੀ ਪਾ ਰਿਹਾ ਹੈ। ਕਹਿੰਦੇ ਟੋਹਾਣੇ ਦਾ ਇਲਾਕਾ ਹੈ, ਕੋਲਾਂ ਦਾ ਏਰੀਆ ਮੇਰੇ ਵੀਰੋ ਇਹਨਾਂ ਨੌਜਵਾਨਾਂ ਦਾ। ਲਓ ਜਮਾਲਪੁਰੀਆ ਨੌਜਵਾਨ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਹੈ। ਗੁਰੂ ਦਾ ਸਿੱਖ ਕਬੱਡੀ ਪਾ ਰਿਹਾ ਹੈ। ਕਲਗੀਆਂ ਵਾਲੇ ਪਾਤਸ਼ਾਹ ਦੇ ਦਿਲ ਚੱਲ ਰਹੇ ਨੇ ਮੇਰੇ ਵੀਰੋ। ਔਰ ਕਹਿੰਦੇ ਅੱਜ ਦਾ ਦਿਨ ਕਹਿੰਦੇ ਇਤਿਹਾਸ ਦੇ ਵਿੱਚ ਬੜਾ ਮਹੱਤਵਪੂਰਨ ਦਿਨ ਹੈ। ਅੱਜ ਦੇ ਦਿਨ ਗੁਰੂ ਮਹਾਰਾਜ ਦੇ ਦਾ ਪਰਿਵਾਰ ਜਿਹੜਾ ਹੈ ਸਰਸਾ ਨਦੀ ਤੇ ਖੇਰੂ ਖੇਰੂ ਕਰਕੇ ਬਖੇਰ ਹੋਇਆ ਸੀਗਾ। ਸੋ ਉਹ ਆਪਾਂ ਕਦੇ ਨਹੀਂ ਭੁੱਲਾਂਗੇ। ਸ਼ਹਾਦਤ ਦੇ ਦਿਨ ਚੱਲ ਰਹੇ ਹੈ। ਸੋ ਜ਼ਰੂਰ ਆਪਾਂ ਸਰਹੰਦ ਜਾਣਾ ਹੈ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾਣਾ ਹੈ, ਸੋ ਜਾ ਕੇ ਸਿਰ ਝੁਕਾਉਣੇ ਹੈ। ਲਓ ਪੈਂਦੀ ਰੇਡ ਸੋਗਮਈ ਮਹੀਨੇ ਨੇ, ਪਰ ਖੇਡ ਕਬੱਡੀ ਦੀ ਗੱਲ ਕਹਿੰਦੇ ਪੂਰੇ ਪੰਜਾਬ ਭਰ ਹਰਿਆਣੇ ਦੇ ਵਿੱਚ ਛਿੜੀ ਹੋਈ ਹੈ। ਲਓ ਕੁਲਰੀਆਂ ਵਾਲਾ ਬਬਲੀ ਕਹਿੰਦੇ ਸਵਿਫਟ ਗੱਡੀ ਦੇ ਨਾਲ ਮਾਨਿਆ ਸਨਮਾਨਿਆ ਹੋਇਆ ਨੌਜਵਾਨ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਹੈ। ਅਗਲਾ ਮੈਚ ਵੱਡਾ ਵੀਰਾਂ ਜੀ ਜ਼ਰੂਰ ਸੱਦ ਲਿਓ।
ਅਗਲਾ ਮੈਚ ਖੇਡਿਆ ਜਾਣਾ ਜੀ, ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਣ। ਕੁੱਤੀਵਾਲ ਖੁਰਦ ਤੇ ਬੁਰਜ ਸੇਮਾ ਜੀ, ਉਸ ਤੋਂ ਬਾਅਦ ਥਰਾਜ ਤੇ ਦਿਉਣ, ਸਰਦੂਲਗੜ੍ਹ ਤੇ ਡੇਰਾ ਪੇਰੋ, ਸੰਤ ਮੀਆਂ ਕਲੱਬ ਰਾਜੇਆਣਾ ਤੇ ਚੈਨੇ ਵਾਲਾ, ਡੇਰਾ ਉਲਕ ਤੇ ਰਾਮਨਗਰ ਬੀ, ਰੰਗੜਿਆਲ ਤੇ ਬਾਬਾ ਮਸਤ ਰਾਮ ਭੁੰਦੜਾ, ਬਾਬਾ ਜੋਗੀ ਪੀਰ ਨਥੇਹਾ ਤੇ ਮੋਫਰ, ਲੱਕੜਾਂ ਵਾਲੀ ਵਰਸਜ ਦਾਦੂ, ਲਹਿਰੀ ਵਰਸਜ ਉਲਕ ਏ, ਡੂੜੀਆਂ ਵਰਸਜ ਰਾਮਨਗਰ ਏ। ਇਹ ਪਹਿਲੇ ਰਾਉਂਡ ਦੇ ਮੁਕਾਬਲੇ ਜਿਹੜੇ ਖੇਡੇ ਜਾਣੇ ਆ, ਜਲਦੀ ਦੇ ਨਾਲ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਅਗਲਾ ਮੈਚ ਕੁੱਤੀਵਾਲ ਖੁਰਦ ਤੇ ਬੁਰਜ ਸੇਮੇ ਦਾ ਖੇਡਿਆ ਜਾਊਗਾ। ਲਓ ਖੇਡ ਦੇ ਮੈਦਾਨ ਵਿੱਚ ਬਾਬਾ ਜੋਗੀ ਪੀਰ ਰੱਲੇ ਪਿੰਡ ਵਾਲਾ ਹੈਪੀ ਰੇਡ ਪਾਉਣ ਦੇ ਵਾਸਤੇ ਵਧਿਆ ਹੋਇਆ ਹੈ। ਚਾਰ ਜਾਫੀ ਤਿਆਰ ਬਰ ਤਿਆਰ ਨੇ। ਜਮਾਲਪੁਰ ਸੇਖਾ ਪਿੰਡ ਹੈ, ਜ਼ਿਲ੍ਹਾ ਫਤਿਹਾਬਾਦ ਦੀ ਧਰਤੀ ਹੈ, ਟੋਹਾਣੇ ਦੇ ਲਾਗੇ ਕਹਿੰਦੇ ਵੀ ਜਮਾਲਪੁਰ ਸੇਖਾ ਪਿੰਡ ਪੈਂਦਾ ਹੈ। ਬੜੀ ਦੂਰੋਂ ਦੂਰੋਂ ਚੋਟੀ ਦੇ ਮੱਲ ਜਿਹੜੇ ਪੁੱਜੇ ਹੋਏ ਆ। ਆਓ ਸਾਹਮਣੇ ਮੈਦਾਨ ਦੇ ਵਿੱਚ ਲੱਗਿਆ ਹੋਇਆ ਜੱਫਾ, ਇਹ ਹੈਪੀ ਆ ਰੱਲੇ ਪਿੰਡ ਵਾਲਾ। ਪੁਆਇੰਟ ਜਮਾਲਪੁਰ ਸੇਖੇ ਦੀ ਟੀਮ ਦੇ ਹਿੱਸੇ ਹੈ। ਅਗਲੇ ਮੈਚ ਦੀਆਂ ਟੀਮਾਂ ਆ ਜਾਣ ਜੀ, ਕੋਤੀਵਾਲ ਖੁਰਦ ਤੇ ਬੁਰਜ ਸੇਮਾ, ਥਰਾਜ ਤੇ ਦਿਆਣ। ਗੁਲਜ਼ਾਰੀ ਜੀ ਚੱਕੋ ਮਾਈਕ।
ਲਓ ਸਾਹਮਣੇ ਕਹਿੰਦੇ ਜਮਾਲਪੁਰ ਸੇਖੇ ਵਾਲਾ ਨੌਜਵਾਨ ਮੇਰੇ ਵੀਰੋ ਕਬੱਡੀ ਪਾ ਰਿਹਾ।
ਉਹ ਵਗ ਜਾ ਮਾਊ, ਉਹ ਸੱਦੀ ਜਾਂਦੇ ਉਹਨੂੰ, ਮਾਮਾ ਉਹਨੂੰ ਭੇਜ ਦੇ ਮਾਊ ਤੇ ਛੁਰਲੀ ਤੋਂ ਨਹੀਂ।
ਬਿੱਟੂ ਫੌਜੀ ਆਇਆ, ਸਾਡਾ ਭਰਾ ਹੈ, ਸਤਿਕਾਰਯੋਗ ਵੀਰ ਹੈ, ਰੋੜੀ ਵਾਲਾ ਵੀਰ। ਪਾਲੀ ਝਨੀਰ ਦਾ ਮਾਨ ਸਨਮਾਨ ਪੰਜ ਕਿਲੋ ਡਰਾਈ ਫਰੂਟ ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ।
ਜਮਾਲਪੁਰ ਸੇਖਾ ਜਿੱਤ ਰਿਹਾ ਜੀ।
ਜਮਾਲਪੁਰ ਸੇਖਾਂ ਜਿੱਤ ਗਈਆਂ ਗਰਾਊਂਡ ਦੇ ਵਿੱਚੋਂ। ਜਮਾਲਪੁਰ ਸੇਖਾ, ਪਾਲੀ ਝਨੀਰ ਦਾ ਮਾਨ ਸਨਮਾਨ ਪੰਜ ਕਿਲੋ ਕਹਿੰਦੇ ਮੇਰੇ ਵੀਰੋ ਦੇਸੀ ਖੁਰਾਕ ਡਰਾਈ ਫਰੂਟ ਦੇ।